ਕਰਦੇ ਧਾਰੋ ਵਾਲੀ ਕਲੱਬ ਕੀ ਜਿਹੜੀ ਜੋੜੀ ਆਣਾ ਐਨ ਦੇਖਾਂਗੇ, ਬੱਲੇ ਬੱਲੇ ਕਰਵਾ ਦਿੱਤੀ ਹੈ। ਲਓ ਸਾਹਨੇਵਾਲ ਪਿੰਡ ਦਾ ਹੈਪੀ ਆ ਗਿਆ ਓਏ।
ਉਹ ਵੇਖ, ਇਹ ਯੂ ਐਸ ਆਰ ਸਾਹਮਣੇ ਵੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਟੱਕਰ ਕਹਿੰਦੇ ਸਿਰੇ ਦੀ ਆ ਮੇਰੇ ਪੰਜਾਬੀ ਵੀਰਿਓ। ਲਾਓ ਇਧਰਲੇ ਪਾਸੇ ਲੱਗਿਆ ਜ਼ੋਰ ਤੇ ਰਨ ਜਿਹੜੇ ਚਾਰ ਦੇ ਤਾਂ ਦੀ ਵਰਖਾ ਹੋਵੇਗੀ। ਲਓ ਸਾਹਮਣੇ ਮੇਰੇ ਵੀਰਿਓ ਇੱਕ ਵਾਰੀ ਫੇਰ ਸਾਹਨੇ ਵਾਲੀਆ ਹੈਪੀ ਤੇ ਦੂਜੇ ਪਾਸੇ
ਆਏ ਠਾ
ਇਹ ਨਰ। ਹੁਣ ਸਾਹਨੇਵਾਲ ਦਾ ਹੈਪੀ ਕਿਤੇ ਛੱਕੇ ਤੋਂ ਵਾਂਝਾ ਨਾ ਚਲਾ ਜਾਵੇ, ਕਿਤੇ ਛੱਕੇ ਤੋਂ ਬਿਨਾਂ ਓਵਰ ਲਾ ਦੇ ਹੋ ਤਗੜਾ ਬਾਲ ਤੇ ਛੱਕਾ। ਓਏ ਅੱਗੇ ਵੀ ਕਹਿੰਦੇ ਇੰਜ ਵੱਜ ਰਿਹਾ ਜਿਵੇਂ ਬੱਤੀ ਬੋਰ ਦੀ ਐਨ ਮੇਰੇ ਵੀਰੋ ਫੈਰ ਕੱਢਦੀ ਹੋਵੇ। ਲਓ ਸਾਹਮਣੇ ਫੇਰ
ਮੇਰੇ ਵੀਰੋ ਹਰ ਸਾਲ ਵੱਡਾ ਖੇਡ ਮੇਲਾ ਕਰਾਉਂਦੇ ਆ ਔਰ ਕਹਿੰਦੇ ਡਾਲਰਾਂ ਵਾਲਾ ਮੇਲਾ ਵੱਜਦਾ ਏ ਆ।
ਪਾਸੇ ਕਾਲਾ ਮੱਤੀ ਵਾਲਾ, ਕਾਲਾ ਮੱਤੀ ਵਾਲਾ, ਟੱਕਰ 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 ਟੱਕਰ।
ਓ ਬੱਲੇ ਬੱਲੇ ਬੱਲੇ, ਮਾਨਸੇ ਤੇਰਾ ਜ਼ਮਾਨਤ ਤੇ
ਆਇਆ ਹੋਇਆ ਏ, ਜੱਟ ਤੇਰਾ ਜ਼ਮਾਨਤ ਤੇ ਆਇਆ ਹੋਇਆ ਏ। ਇੱਕ ਚੌਕਾ ਹੋਰ।
ਅੱਜ ਦੇ ਮੇਲੇ ਦੇ ਨਾਲ ਆਪਾਂ ਕਹਿ ਸਕਦੇ ਮੇਰੇ ਵੀਰੋ ਆਪਣਾ ਵੀਰ ਗੁਰੂ ਰੰਧਾਵਾ ਜੁੜਿਆ, ਪਰ ਮੱਤੀ ਵਾਲਾ
ਆ ਵੀ ਟੱਕਰ ਕਹਿੰਦੇ ਦੇਖਣ ਵਾਲੀ ਆ ਮੇਰੇ ਵੀਰੋ। ਬਾਲ ਪਾਉਣ ਦੇ ਲਈ ਕਹਿੰਦੇ ਗੱਭਰੂ ਵਧਿਆ ਹੋਇਆ, ਦੂਜੇ ਪਾਸੇ ਕਾਲਾ ਏ ਸਾਹਨੇ ਵਾਲੀਆ ਹੈਪੀ ਆ ਮੇਰੇ ਵੀਰੋ।
ਇੱਕ ਤਾੜੀ ਜਿਹੜੇ ਕਹਿੰਦੇ ਭੁੱਚੋ ਵਾਲੇ ਨੂੰ ਪਿਆਰ ਕਰਦੇ, ਤਾੜੀ ਮਾਰੋ ਯਾਰ। ਆਹ ਮੁੰਡਾ ਵੀ ਗਰੀਬੀ ਦੀ ਹਿੱਕ ਤੇ ਗੋਡਾ ਰੱਖ ਕੇ ਮੇਰੇ ਵੀਰੋ ਸੁਪਰਸਟਾਰਾਂ ਦੀ ਕਹਿੰਦੇ ਲਾਈਨ ਦੇ ਵਿੱਚ ਆਇਆ। ਇਹਦਾ ਕਹਿੰਦੇ ਭੁੱਚੋ ਪਿੰਡ ਹੈ, ਜ਼ਿਲ੍ਹਾ ਬਠਿੰਡਾ, ਭੁੱਚੋ ਵਾਲਾ, ਭੁੱਚੋ ਵਾਲਾ। ਉਧਰਲੇ ਪਾਸੇ ਕਾਰਾਂ ਦਾ, ਮੋਟਰਸਾਈਕਲਾਂ ਦਾ ਦੇਖੋ, ਭੁੱਚੋ ਵਾਲਾ, ਭੁੱਚੋ ਵਾਲਾ, ਭੁੱਚੋ ਵਾਲਾ।
ਬਲੈਕੀ ਬਲੈਕੀ ਆ ਇਹ ਭੁੱਚੋ
ਦਾ ਜਿਹੜੀ ਟੀਮ ਬਾਲਾਂ ਪਾ ਰਹੀ ਹੈ। ਉਧਰਲੇ ਪਾਸੇ ਮਾਨਸੇ ਵਾਲੇ ਆਏ ਹੋਏ ਆ। ਲਓ ਸਾਹਮਣੇ ਬੱਲੇ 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 ਬੱਲੇ, ਕਹਿੰਦੇ ਆ ਰੁਪਈਆ ਦੋ ਹਜ਼ਾਰ,
ਰੁਪਈਆ ਦੋ ਹਜ਼ਾਰ। ਨਵੀਂ ਲਕਸ਼ਾ ਤਗੜਾ ਏ ਨੌਜਵਾਨਾਂ ਤੋਂ, ਇਹਨੂੰ ਮੋੜ ਸਕਦਾ ਰੁਪਈਆ ਦੋ ਹਜ਼ਾਰ। ਓਏ ਮਾਰੋ ਤਾੜੀ, ਮਾਰੋ ਤਾੜੀ, ਆਓ ਮੋੜਦਾ।
ਭਾਈ ਜ਼ੋਰਦਾਰ ਤਾੜੀ ਮਾਰ ਦੋ ਹਰਿਆਣੇ ਵਾਲਾ।
ਮਾਰ ਦੋ ਤਾੜੀਆਂ, ਮਾਰ ਦੋ ਤਾੜੀਆਂ। ਲਾਸਟ ਬਾਲ ਇਸ ਓਵਰ ਦੀ। ਓ ਵਾਹ ਓ ਮੁੰਡਿਆ, ਵਾਹ ਓ ਮੁੰਡਿਆ।
ਹਾਂ ਆ ਇਹਨੇ ਤੋਂ ਬਾਅਦ ਲੈ ਵੀ ਲਕਸ਼ ਆਪਣਾ ਦੋ ਹਜ਼ਾਰ ਲੈ ਲਈ, ਲੈ ਵੀ ਜਿੱਤੂ ਮੁੰਡੇ ਨੂੰ ਭੇਜ ਦੇ।
ਕੱਢ ਕੇ ਨਾਗੇ ਨਾਸ ਤੇ ਫਲੈਗ ਕਿਸ ਕਰ ਗਿਆ ਤੇ ਇੱਕ ਹਜ਼ਾਰ ਦਿੱਤਾ ਜਾਣਾ। ਲਓ ਪਹਿਲੀ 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 ਪਹਿਲੀ।
ਓ ਹੋ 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 ਹੋ।
ਬਈ ਵਾਹ, ਸਵਾਦ ਵੱਜਿਆ ਹੋਇਆ।
ਮੋਟਰਸਾਈਕਲ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚੋਂ ਲੰਡੀ ਜੀਪ, ਲੰਡੀ ਜੀਪ ਕਾਲਾ
ਲੰਡੀ ਜੀਪ ਪਰ ਇਹਦਾ ਬੇੜਾ ਹੀ ਗਰਕ ਹੈ। ਲਓ ਸਾਹਮਣੇ ਫੇਰ ਭੁੱਚੋ ਵਾਲਾ, ਦੂਜੇ ਪਾਸੇ ਲੁਧਿਆਣੇ ਵਾਲਾ।
ਓ ਹੋ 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 ਹੋ।
ਮੱਥਾ ਮੱਥਾ ਹੋ ਗਈ ਮੇਰੇ
ਸਾਹਮਣੇ ਫੇਰ ਇਧਰਲੇ ਪਾਸੇ ਭੁੱਚੋ ਵਾਲਾ।
ਓ ਬਲੈਕੀ ਆ, ਬਲੈਕੀ ਆ,
ਏ ਆ ਏ ਆ ਏ ਆ ਸਵਾ
ਆ ਸਵਾਰੇ ਵੇਖਣ ਨੂੰ ਮਿਲਦੇ ਆ ਮੇਰੇ ਵੀਰੋ। ਇੱਕ ਪਾਸੇ ਕਹਿੰਦੇ ਰਵੀ ਨੂਰਪੁਰ ਬੇਟ ਵਾਲਾ, ਦੂਜੇ
ਸਟਾਰ ਤੇ ਦੂਜੇ ਪਾਸੇ ਮੁੰਡਾ ਜ਼ਿਲ੍ਹੇ ਮਾਨਸੇ ਵਾਲਾ, ਮੱਤੀ ਵਾਲਾ, ਮੱਤੀ ਵਾਲਾ, ਮੱਤੀ ਵਾਲਾ।
ਪਰ ਇਹਨੂੰ ਕੌਣ ਸਮਝਾਵੇ, ਜਿਹੜਾ ਸਮਝਾਵੇ ਉਹੀ ਛੱਕਾ ਖਾਵੇ।
ਪੰਜਾਬ ਦਾ ਸਭ ਤੋਂ ਖਤਰਨਾਕ ਖਿਡਾਰੀ ਹੈ। ਮੱਤੀ ਵਾਲੇ ਕਾਲੇ ਦੇ ਸਾਹਮਣੇ ਬਾਲ ਫੇਰ ਵਾਈਡ ਹੈ। ਵੀਰਾ ਸਾਡਾ ਗੁਰਸੇਵਕ ਛਾਟਾ ਸਾਹਿਬ ਪੰਜਾਬ ਪੁਲਿਸ ਵਾਲਾ ਪੁੱਜਿਆ ਹੋਇਆ, ਸੂਈਆਂ ਵਾਲੇ ਮੁੰਡਿਆਂ ਦੇ ਰੂਪ ਕਾਰੀਏ ਤੇ ਮਾਣ ਕਰਦਾ। ਲਓ ਦਾ ਮੁੜਨਾ ਬੜਾ ਜ਼ਰੂਰੀ ਹੈ। ਲਓ ਸਾਹਮਣੇ ਫੇਰ ਮੱਤੀ ਵਾਲਾ ਉਧਰਲੇ ਪਾਸੇ।
ਠੇਕੇਦਾਰ ਸਾਰਿਆਂ ਦਾ ਇੱਥੇ ਖੇਡ ਮੇਲੇ ਦੇ ਪੁੱਜਣ ਤੇ ਬਹੁਤ ਵੱਡਾ ਧੰਨਵਾਦ ਕਰਦੇ ਆ। ਉਧਰ YouTube ਤੇ ਪੱਚੀ ਸੌ ਬੰਦਾ ਲਾਈਵ ਤੇ ਜੁੜਿਆ ਹੋਇਆ ਤੇ ਸਿਰਾ ਹੋਇਆ ਪਿਆ।
ਏ ਠਾ ਏ ਠਾ ਇਹ ਵਾਲਾ ਛੱਤੀ ਰਹਿ ਗਏ, ਅਠਾਰਾਂ ਬਾਲਾਂ
ਛੱਤੀ ਰਹਿ ਗਏ ਮੇਰੇ ਵੀਰੋ, ਛੱਤੀ ਰਹਿ ਗਏ। ਇਧਰਲੇ ਪਾਸੇ ਪਹਿਲਾ ਵੱਜ ਗਿਆ, ਹੁਣ ਪੰਜ ਛੱਕੇ ਰਹਿ ਗਏ ਮੇਰੇ ਵੀਰੋ। ਉਹ ਮਹੋਲੀਆ ਹੈਪੀ ਧਰਮਿੰਦਰ ਦੇ ਪਿੰਡਾਂ ਦਾ ਇੱਕ ਵਾਰੀ ਫੇਰ ਬੱਲੇ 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 ਬੱਲੇ,
ਉੱਥੇ ਕੋ ਛੱਕਿਆਂ ਦੀ ਜ਼ਰੂਰਤ ਆ। ਲਓ ਫੇਰ ਆ ਗਿਆ ਹਰਿਆਣੇ ਵਾਲਾ, ਫੇਰ ਆ ਗਿਆ
ਹਰਿਆਣੇ ਵਾਲਾ। ਪਰ ਉਹ ਕਹਿੰਦੇ
ਜੇ ਛਿਪਰੀ ਵਾਲਾ ਇੱਥੋਂ ਮੁੜ ਗਿਆ ਫੇਰ ਹੋਣੀ ਆ ਬੱਲੇ ਬੱਲੇ, ਫੇਰ ਹੋਣੀ ਆ
ਫੇਰ ਹੋਣੀ ਬੱਲੇ ਬੱਲੇ।
ਪਾਸੇ ਫਗਵਾੜੇ ਦਾ ਇਲਾਕਾ, ਜ਼ਿਲ੍ਹਾ ਕਪੂਰਥਲਾ ਇਸ ਖਿਡਾਰੀ ਦਾ। ਲਓ
ਬਣ ਗਈ ਗੱਲ। ਇਧਰਲੇ ਪਾਸੇ ਹਸਨ, ਦੂਜੇ ਪਾਸੇ ਸਾਹਨੇ ਵਾਲੀਆ ਗੱਭਰੂ। ਇਸ ਸਮੇਂ ਫੇਰ ਉਹ ਬੱਲੇ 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 ਬੱਲੇ।
ਤੇ ਮੁੰਡਾ ਡੱਕ ਗਿਆ ਜੱਗਾ ਸਰਪੰਚ ਤੇ ਨਾਲ ਕਹਿੰਦੇ ਜਗਰੂਪ, ਉਹ ਡਾਕਟਰ ਰੰਧਾਵਾ, ਉਹਨਾਂ ਵੱਲੋਂ ਹਜ਼ਾਰ, ਉਹਨਾਂ ਵੱਲੋਂ ਹਜ਼ਾਰ ਪਾ ਦੋ ਰੁਪਈਆ
ਪੰਦਰਾਂ ਸੌ।
ਓ ਓ ਓ
ਦਾ ਯਾਰ ਹੈ, ਝੋਟਾ ਕਹਿੰਦੇ ਖਿਡਾਰੀ ਹੈ। ਲਓ ਸਾਹਮਣੇ ਫੇਰ।
ਓ ਵਾਕਈ ਵਾਕਈ ਬਲੈਕੀ, ਇਹ ਗੱਲ ਸੱਚੀ ਹੈ, ਮੈਨੂੰ ਪਤਾ।
ਰੁਪਈਆ ਪੰਦਰਾਂ ਸੌ ਹੈ ਡਾਕਟਰ ਬਾਈ, ਜੇ ਮੁੰਡਾ ਟਾਈ ਵੀ ਕਰਾ ਗਿਆ। ਪਾਸੇ ਸ਼ੁਭਮ ਪੱਤੋਂ ਦੇ ਮੇਲੇ ਦਾ ਮੁੰਡਾ ਮੋਟਰਸਾਈਕਲ ਦਾ ਜਦੋਂ, ਦੂਜੇ ਪਾਸੇ ਮੱਤੀ ਵਾਲਾ, ਮੱਤੀ ਵਾਲਾ, ਮੱਤੀ ਵਾਲਾ, ਮੱਤੀ ਵਾਲਾ,
ਪੁੱਜੋ ਵਾਲਾ, ਪੁੱਜੋ ਵਾਲਾ, ਪੁੱਜੋ ਵਾਲਾ, ਪੁੱਜੋ ਵਾਲਾ।
ਆ ਬਾਲ ਦੋ ਹਜ਼ਾਰ ਦੀ ਹੈ, ਆ ਬਾਲ ਦੋ ਹਜ਼ਾਰ,
ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ।
ਓਏ ਸੋਹਣਿਆ,
ਸ੍ਰੀ ਅਕਾਲ।
ਮੱਤੀ ਵਾਲੇ, ਮੱਤੀ ਵਾਲੇ, ਮੱਤੀ ਵਾਲੇ, ਮੱਤੀ ਵਾਲੇ।
ਓਏ ਧਾਰੋ ਵਾਲਿਓ, ਕੀ ਹਾਲ ਚਾਲ?
ਤੁਹਾਡਾ ਹੀ ਖਿਆਲ ਹੈ।
ਲੈ ਵੀ ਬਲੈਕੀ, ਕਰਦੇ ਫਿਰ ਐਕਸ਼ਨ ਉਹੀ।
ਲੈ ਵੀ।
ਨਾਗਿਨ।
ਹਾਂ।
ਨਾਗਿਨ, ਏ ਬਲੈਕੀ
ਆ ਆ। ਆ।